ਇਹ ਹੈ ਜੀ ਸਾਡਾ ਲੇਟੈਸਟ ਮਾਡਲ। ਇਹ ਅਸੀਂ ਲਿਮਟਿਡ ਐਡੀਸ਼ਨ ਦੇ ਨਾਮ ਨਾਲ ਇਸ ਵਾਰ ਲਾਂਚ ਕਰ ਰਹੇ ਹਾਂ। ਦੇਖੋ, ਮਸ਼ੀਨ ਅਗਰ ਚੱਲੂਗੀ ਵੀ, ਕਿਉਂਕਿ ਕੁਆਲਿਟੀ ਬਾਰੇ ਤਾਂ ਆਪਣੀ ਸਾਰੀ ਟੀਮ ਨੇ ਦੱਸ ਹੀ ਦਿੱਤਾ, ਮਸ਼ੀਨ ਜਦ ਚੱਲੂਗੀ ਵੀ ਇਹਦੇ 'ਚ ਕੋਈ ਨਾ ਕੋਈ ਤਕਨੀਕੀ ਖਰਾਬੀ ਵੀ ਆ ਸਕਦੀ ਆ, ਕੁਝ ਚੀਜ਼ਾਂ ਐਸੀਆਂ ਵੀ ਹੋ ਸਕਦੀਆਂ ਜਿਹੜੀਆਂ 'ਚ ਬਦਲਾਅ ਕਰਨ ਦੀ ਜ਼ਰੂਰਤ ਰਹਿੰਦੀ ਆ। ਸੋ ਕੰਪਨੀ ਦਾ ਸਿਸਟਮ ਇਹ ਆ ਵੀ ਸਮੇਂ-ਸਮੇਂ ਨਾਲ ਫਾਰਮਰ ਦੀ ਫੀਡਬੈਕ ਦੇ ਅਕੋਰਡਿੰਗ ਅਸੀਂ ਇਹਦੇ ਵਿੱਚ ਤਬਦੀਲੀਆਂ ਕਰਦੇ ਜਾਂਦੇ ਆ। ਜਿਵੇਂ ਲਾਸਟ ਟਾਈਮ Super seeder ਦੇ ਵਿੱਚ ਥੋੜੀ ਬਹੁਤੀ ਕਮੀ ਕੀ ਸੀਗੀ ਕਿ ਜਿਹੜਾ ਇਹਦਾ ਟੈਂਕ ਆ, ਟੈਂਕ ਦੇ ਵਿੱਚ ਕਿਆ ਸੀਗਾ, ਹਾਈਟ ਘੱਟ ਸੀ। ਹਾਈਟ ਘੱਟ ਹੋਣ ਕਾਰਨ ਕੀ ਸੀਗਾ, ਜਦੋਂ ਇਹ ਪਾਈਪ ਦੇ ਵਿੱਚ ਬੈਂਡ ਪੈ ਜਾਊਗਾ ਨਾ, ਉਦੋਂ ਬੀਜ ਤੇ ਖਾਦ ਆਪਣੀ ਰੁਕਣ ਲੱਗ ਜਾਊਗੀ। ਤਾਂ ਇਸ ਟਾਈਮ ਇਹਦੀ ਪੰਜਾਹ ਐਮ ਐਮ ਹਾਈਟ ਕੰਪਨੀ ਨੇ ਉੱਪਰ ਕਰਤੀ ਆ ਹੋਰ। ਦੂਸਰੀ ਚੀਜ਼, ਆਪਣਾ ਸਭ ਤੋਂ ਮੇਨ ਦਿੱਕਤ ਨਾ ਜ਼ਿਆਦਾ ਸੀਗੀ ਪਿੱਛੇ ਜਿਹੜਾ ਵੀਲ ਚੱਲਦਾ ਹੁੰਦਾ, ਜਿਹੜਾ ਡਰਾਈਵ ਦਿੰਦਾ ਬੀਜ ਨੂੰ ਤੇ ਖਾਦ ਨੂੰ। ਇਹਦੇ ਵਿੱਚ ਜਿਹੜੀ ਇੱਥੋਂ ਸ਼ਾਫਟ ਪਾਈ ਹੁੰਦੀ ਆ, ਆਹ ਸ਼ਾਫਟ ਹੁੰਦੀ ਆ, ਇਹਦੇ ਵਿੱਚ ਕੀ ਸੀਗਾ, ਪਿਛਲੇ ਸਾਲ ਸਾਡੇ ਇੱਥੇ ਉੱਨੀ ਨੰਬਰ ਦੇ ਦੋ ਬੋਲਟ ਆਉਂਦੇ ਸੀ। ਕਿਆ ਸੀਗਾ, ਦੋ ਬੋਲਟ ਉੱਨੀ ਨੰਬਰ ਦੀ ਸਪੋਰਟ ਸੀ, ਸਿਰਫ ਆਹ ਪੱਤੀ ਹੈ ਨਹੀਂ ਸੀ, ਉਹ ਟੁੱਟ ਜਾਂਦੇ ਸੀ। ਇਸ ਵਾਰੀ ਕੰਪਨੀ ਨੇ ਇੱਥੇ ਦੋ ਬਾਈ ਨੰਬਰ ਦੇ ਬੋਲਟ ਕਰਤੇ ਆ, ਨਾਲ ਇਹਦੀ ਸਪੋਰਟ ਵਧਾਤੀ। ਦੂਸਰੀ ਚੀਜ਼, ਟਰਾਂਸਪੋਰਟ ਮੋਡ ਵਾਸਤੇ ਇੱਥੇ ਵੀ ਆਹ ਬੱਤੀ ਵੀ ਡਬਲ ਕਰਕੇ ਨਾਲ ਇੱਥੇ ਬੁਸ਼ ਵੈਲਡਿੰਗ ਕਰਤਾ, ਕਿਉਂ ਪਿੰਨ ਬੈਂਡ ਹੋਣ ਕਰਕੇ ਵੀ ਇਹ ਐਸ ਕਵਰ ਨਾਲ ਟੱਚ ਹੁੰਦਾ ਸੀਗਾ। ਇੱਕ ਤਾਂ ਇਹ ਬਿਲਕੁਲ ਇਹਦਾ ਖਤਮ ਕਰਤਾ ਜੀ। ਦੂਜੀ ਚੀਜ਼ ਕੀ ਸੀ, ਸਾਡੇ ਇੱਥੋਂ ਵਾਲੇ ਸਕ੍ਰੈਪਰ ਹਲਕੇ ਸੀ। ਕੀ ਹੁੰਦਾ ਸੀ, ਜਦੋਂ ਇਹਦੇ ਨਾਲ ਮਿੱਟੀ ਚਿਪਕਦੀ ਸੀਗੀ ਤਾਂ ਸਕ੍ਰੈਪਰ ਬੈਂਡ ਹੋ ਜਾਂਦੇ ਸੀ ਉੱਪਰ ਨੂੰ, ਇਹ ਹੈਵੀ ਕਰਤੇ। ਦੂਜੀ ਚੀਜ਼, ਇਹਦੇ ਅੰਦਰਲੇ ਪਾਸੇ ਜਿਹੜੇ ਆਹ ਦੋਵੇਂ ਪਾਈਪਾਂ ਜਾਂਦੀਆਂ, ਪਾਈਪ ਕੀ ਸੀ ਅੰਦਰੋਂ ਪਿੰਚ ਵੱਧ ਕਰੀ ਹੁੰਦੀ ਸੀ, ਉਹਦੇ ਕਰਕੇ ਕੀ ਸੀ ਥੋੜੀ ਜਿਹੀ ਲੰਮੀ ਜ਼ਿਆਦੇ ਹੋਣ ਕਰਕੇ ਸਿੱਲ ਆ ਜਾਂਦੀ ਸੀਗੀ ਖਾਦ ਨੂੰ। ਖਾਦ ਨੂੰ ਸਿੱਲ ਨਾ ਆਉਣ ਕਰਕੇ ਇਹਦੇ ਵਿੱਚ ਦੋ ਇੰਚ ਦੋ ਇੰਚ ਪਾਈਪ ਛੋਟੀ ਕਰਤੀ ਆ ਵੀ ਸਿੱਲ ਨਹੀਂ ਚੜ੍ਹਦੀ, ਬਿਲਕੁਲ ਆਪਣੀ ਜਿਹੜੀ ਖਾਦ ਆ ਬਿਲਕੁਲ ਓਕੇ ਪੈਂਦੀ ਆ। ਉਸ ਤੋਂ ਬਾਅਦ ਜਿਹੜਾ ਪਿੱਛੇ ਖੜਨ ਵਾਸਤੇ ਬੋਨਟ ਇੱਕ ਲੱਗਿਆ ਹੁੰਦਾ ਫੱਟਾ, ਅੱਠ ਫੁੱਟੇ ਪੀਸ 'ਚ ਸਾਡੇ ਇੱਕ ਹੀ ਸੀ, ਨੌ ਫੁੱਟੇ ਪੀਸ ਦੇ ਵਿੱਚ ਕਿਉਂਕਿ ਵਾਇਆ ਜ਼ਿਆਦਾ ਹੋਣ ਕਰਕੇ ਬੰਦੇ ਨੂੰ ਖੱਬੇ ਸੱਜੇ ਜਾਣਾ ਸੌਖਾ ਰਵੇ, ਤਾਂ ਕਰਕੇ ਇਹ ਆਪਾਂ ਇੱਥੇ ਦੋ ਕਰਤੇ ਨੌ ਫੁੱਟੇ ਪੀਸ ਦੇ ਵਿੱਚ, ਅੱਠ ਫੁੱਟ 'ਚ ਤੇ ਸੱਤ ਫੁੱਟ ਦੇ ਵਿੱਚ ਇੱਕ ਹੀ ਆ। ਤੇ ਬਾਕੀ ਕੀ ਸੀਗਾ, ਥੋੜੀ ਜਿਹੀ ਟੈਂਕੀ ਦੀ ਸਾਡੀ ਜ਼ਰੂਰਤ ਕੀ ਸੀਗੀ ਵੀ ਇੱਧਰ ਨੂੰ ਕਰਨ ਦੀ, ਕਿਉਂਕਿ ਜਦੋਂ ਟੈਂਕੀ ਸਾਡੀ ਸੈਂਟਰ 'ਚ ਸੀਗੀ ਤਾਂ ਜਿਹੜਾ ਆਹ ਕਵਰ ਦਾ ਬੈਕ ਸਾਈਡ ਸੀ ਉਹ ਇੱਥੇ ਪਿੱਛੇ ਇੱਕ ਜਿਹੜਾ ਰੋਲਰ ਚੱਲਦਾ ਹੁੰਦਾ ਉਹਦੇ ਨਾਲ ਇਹ ਟੱਚ ਹੋ ਕੇ ਚੱਲਦਾ ਸੀ। ਸਭ ਤੋਂ ਵੱਧ ਕੰਪਲੇਂਟ ਫਿਰ ਇਸ ਚੀਜ਼ ਦੀ ਸੀਗੀ। ਉਹਦੇ ਕਰਕੇ ਕੀ ਕੀਤਾ ਕੰਪਨੀ ਨੇ, ਜਿੰਨੀ ਵੀ ਟੈਂਕੀ ਦੀ ਸੀਗੀ ਸਪੇਸ ਘਟਾ ਕੇ ਸਾਰੀ ਇੱਧਰ ਲਿਆਂਦੀ, ਪੂਰੀ ਦੀ ਪੂਰੀ ਟੈਂਕੀ ਇੱਧਰ ਹੋ ਗਈ। ਉਹਦੇ ਕਰਕੇ ਜਿਹੜਾ ਸਾਡਾ ਇਹਦਾ ਕੰਪਲੇਂਟ ਬਿਲਕੁਲ ਹੀ ਖਤਮ ਹੋ ਗਈ ਹੈ ਜੀ। ਬਾਕੀ ਕੁਆਲਿਟੀ ਉਹੀ ਆ, ਬਲੇਡ ਸੇਮ ਬੋਰਨ ਸਟੀਲ, ਪਿਛਲੀ ਡਿਸਕ ਬੋਰਨ ਸਟੀਲ।
ਇਸ ਤੋਂ ਇਲਾਵਾ ਵੀ ਜੇ ਕੋਈ ਫਾਰਮਰ ਦਾ ਰਿਵਿਊ ਰਹੂਗਾ, ਕੋਈ ਚੀਜ਼ ਦੀ ਹਜੇ ਵੀ ਜ਼ਰੂਰਤ ਰਹੂਗੀ, ਤਾਂ ਜ਼ਰੂਰ ਜੀ ਸਦਕੇ ਦੱਸੋ। ਸਾਡੇ ਇੱਥੋਂ ਫਾਰਮ ਭਰ ਕੇ ਜਾਂਦੇ ਰਹਿੰਦੇ ਆ ਹਰੇਕ ਮਹੀਨੇ, ਤਾਂ ਕੰਪਨੀ ਉਹਦੇ ਅਕੋਰਡਿੰਗ ਚੇਂਜ ਕਰਦੀ ਰਹਿੰਦੀ ਹੈ ਜੀ। ਬਾਕੀ ਸਾਡੀ ਸਾਲ ਦੇ ਸਾਲ ਉੱਥੇ ਵੀ ਵਿਜ਼ਿਟ ਰਹਿੰਦੀ ਆ। ਕੁਝ ਚੀਜ਼ਾਂ ਹੁੰਦੀਆਂ ਜੋ ਕੋਲੇ ਖੜ ਕੇ ਕਰਵਾਉਣੀਆਂ ਪੈਂਦੀਆਂ, ਤਾਂ ਇਸ ਵਾਰ ਵੀ ਅਸੀਂ ਪੰਦਰਾਂ ਦਿਨ ਪਲਾਂਟ ਚਲਾ ਕੇ ਆਏ ਆ। ਉਹ ਉੱਥੇ ਵੀ ਸਾਡਾ ਰਿਵਿਊ ਜੋ ਵੀ ਰਿਹਾ, ਹਰੇਕ ਚੀਜ਼ ਤੇ ਅਸੀਂ ਆਪ ਕੋਲੇ ਖੜ ਕੇ ਖੁਦ ਕੰਮ ਕਰਵਾਇਆ, ਜੋ ਜੋ ਵੀ ਬਰੀਕੀ ਤੌਰ ਤੌਰ ਤੇ ਹੁੰਦਾ, ਕਿਉਂਕਿ ਫਾਰਮਰ ਨਾਲ ਅਸੀਂ ਸਭ ਤੋਂ ਵੱਧ ਵਰਤਦੇ ਹਾਂ। ਫਾਰਮਰ ਕੋਲੇ ਸਾਡੀ ਵਿਜ਼ਿਟ ਵੀ ਸਭ ਤੋਂ ਜ਼ਿਆਦਾ ਹੁੰਦੀ ਆ, ਤਾਂ ਜੋ ਸਾਨੂੰ ਸੁਣਨ ਨੂੰ ਮਿਲਦਾ, ਜੋ ਉਹਨਾਂ ਦੀ ਡਿਮਾਂਡ ਹੁੰਦੀ ਹੈ ਵੀ ਆਹ ਚੀਜ਼ ਤੁਹਾਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਤਾਂ ਉਹ ਜ਼ਰੂਰ ਹੁੰਦੀ ਹੈ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।